thank ਦਾ ਮੈਂ ਮਾਪਲ ਦਸنگ ਮਹਾਲ ਭਾਰਤਿਕ ਸੰਜਣੇ ਇੱਕ ਤਾਂ ਸਿੱਧੂਪੁਰ ਦਾ ਜ਼ਿਲ੍ਹਾ ਮਰਸਦਾ ਕੁਜੀ ਜੋ ਅੱਜ 111 ਜਥਾ ਜਾ ਰਿਹਾ ਹੈ ਇਹ ਮਾਨਸਿਕ ਤੌਰ ਤੇ ਲੋਕ ਤਿਆਰ ਹੋ ਕੇ ਜਾ ਰਹੇ ਇਹ ਲੋਕ ਇੱਥੇ ਆਪ ਮਹਾਰਿਆਣ ਕੇ ਨਾਲ ਖਾ ਰਹੇ ਨੇ ਬਹੁਤ ਵੱਡਾ ਕੱਟ ਦੇਖੋ ਸ਼ਾਨ ਕੇ ਨਾ ਕੱਢ ਰਹੇ ਨੇ ਫਿਰ ਅੰਦਰ ਸਪੀਚ ਹੋ ਰਹੀ ਹੈ ਵੀ ਆਪਣੀ ਮਰਜ਼ੀ ਨਾਲ ਇਥੋਂ ਆਪਣੀਆਂ ਜਾਂ ਜਿੱਤ ਕੇ ਆਵਾਂਗੇ ਤੇ ਜਾਂ ਆਪਣੀ ਸ਼ਿੱਧੀ ਹੋਊਗੀ ਮਾਨਸਿਕ ਤੌਰ ਤੇ ਜਿਹੜੇ ਲੋਕ ਹੈ ਤਿਆਰ ਹੋ ਕੇ ਆਏ ਆ ਪੰਜਾਬ ਦਾ 550 ਸਾਲ ਦਾ ਇਤਿਹਾਸ ਆ ਹਮੇਸ਼ਾ ਜਿੱਤਾਂ ਪ੍ਰਾਪਤ ਕੀਤੀ ਹੈ ਦੇਸ਼ ਆ ਯਾਦ ਕਰਾਉਣ ਦੇ 98% ਸ਼ਹੀਦियां ਇਹ ਪੰਜਾਬ ਨੇ ਦਿੱਤੀਆਂ ਸ਼ਹੀਦ ਹੋਣ ਲੱਗਿਆਂ ਦੀ ਕੋਈ ਗਿਣਤੀ ਘੱਟ ਨਹੀਂ ਪੈਂਦੀ ਇਹ 111 ਦਾ ਜਥਾਵਾ ਹੀ ਸ਼ਹੀਦ ਹੋ ਜਣਗੇ 111 ਦਾ ਫੇਰ ਜਥਾਤੇ ਆ ਰਹੇ ਆ ਬਹੁਤ ਬਹੁਤ ਹੋ ਰਿਹਾ ਹੈ ਆਪੂ ਬੇਨਤੀ ਕਰ ਰਹੇ ਜੀ ਜਿਹੜੇ ਵੀ ਬਿਮਾਰ ਨੇ ਉਹ ਆਪ ਦਾ ਨਾਮ ਵਾਪਸ ਲੈ ਸਕਦੇ ਨੇ ਬਿਲਕੁਲ ਜੀ ਬਿਲਕੁਲ ਇਹ ਬਿਮਾਰਾਂ ਵਾਸਤੇ ਨਹੀਂ ਉਹ ਬੇਨਤੀ ਕੀਤੀ ਜਾ ਰਹੀ ਆ ਵੀ ਜੇ ਮਾਨਸਿਕ ਤੌਰ ਤੇ ਤਿਆਰ ਜੋ ਫੇਰ ਇਸ ਜਥੇ ਨਾ ਜਾਓ ਇਤੋਂ ਜਾ ਕੇ ਆਪੀਲ ਆਪ ਨੂੰ ਲੋ ਸਰਕਾਰ ਕਾਕਾ ਸਿੰਘ ਕੋਰਲਾ ਜਰਨਲਿਸਟ ਖਤਰ ਪੰਜਾਬ ਉਹਨਾਂ ਨੂੰ ਅਪੀਲ ਕੀਤੀ ਗਈ ਆ ਵੀ ਇਹ ਜੇ ਮਾਨਸਿਕ ਤੌਰ ਤੇ ਤਿਆਰ ਜੋ ਫੇਰ ਨਾਲ ਖਾਓ ਕੋਈ ਬਿਮਾਰ ਹੈ ਜ ਨਹੀਂ ਵੀ ਬਿਮਾਰ ਤਾਂ ਵੀ ਇਹ ਅਪੀਲ ਕੀਤੀ ਗਈ ਆ ਵੀ ਜਾ ਇਹ ਮੰਗਾ ਮੰਨਣ ਜਾ ਇਹ ਸ਼ੀਦ ਹੋ ਗਏ ਉਹਨਾਂ ਦੇ ਰਣ ਸਿੰਘ ਚੱਠਾ ਜੀ ਜਿਲ੍ਹਾ ਜਰਨਲਿਸਟ ਖਤਰ ਬੀਕਿਓ ਸਿੱਧੂਪੁਰਾ ਜੀ ਕਿ ਜਿੱਥੇ 111 ਦੇ ਨਾਲ ਖੜਾ ਦਿਓ ਕੀ ਕਹਿਣਾ ਜੀ ਢੱਲੇਵਾਲ ਸਾਹਿਬ ਨੂੰ ਪੰਜਵਾਂ ਦਿਨ ਅਸੀਂ ਇਹ ਸਾਰੇ ਜਥੇਬੰਦੀ ਨੇ ਸਾਰੇ ਫਾਰਮ ਨੇ ਤੁਵੇਂ ਫਾਰਮ ਨੇ ਫੈਸਲਾ ਲਿਆ ਕੀ ਸਾਡੇ ਪ੍ਰਧਾਨ ਜੀ ਦੀ ਸੀ ਢੱਲੇਵਾਲ 55 ਦਿਨ ਹੋ ਗਏ ਮਰਨ ਵਾਸਤੇ ਬੈਠੇ ਸਰਕਾਰ ਦੀ ਕੰਨ ਤੇ ਜੂੰਨ ਤੱਕ ਨਹੀਂ ਸਰਤੀ ਹਾਲ ਦੁਕਾਨ 11 ਮਹੀਨੇ ਹੋ ਗਏ ਸਾਨੂੰ ਰਿਵਾੜਾਂ ਦੇ ਬੈਠਿਆਂ ਨੇ ਕਿੰਨੇ ਸਾਡੇ ਆਸਾਨੁਰੇ ਸ਼ਹੀਦ ਹੋ ਗਏ ਇਸ ਕਰਕੇ ਸਾਨੂੰ ਢੱਲੇਵਾਲ ਸਾਡੇ ਬਾਪੂ ਢੱਲੇਵਾਲ ਦੀ ਬਹੁਤ ਲੋੜ ਆ ਪੰਜਾਬ ਨੂੰ ਪੂਰੇ ਭਾਰਤ ਦੇ ਕਿਸਾਨਾਂ ਨੂੰ ਅਸੀਂ ਇਸ ਕਰਕੇ ਸਾਰੇ ਸੋਚਿਆ ਵੀ ਅਸੀਂ ਉਹਨਾਂ ਤੋਂ ਪਹਿਲਾਂ ਆਪਣੀ ਸਹਾਇਤ ਕਿਉਂ ਨਹੀਂ ਦੀ ਇਸ ਲਈ ਅੱਜ ਅਸੀਂ 111 ਕਿਸਾਨਾਂ ਦਾ ਜਥਾ ਜਿਹੜਾ ਉਹ ਮਰਨ ਵਾਸਤੇ ਬੈਠ ਰਹੇ ਆ ਸਰਕਾਰ ਨੂੰ ਇਹ ਚੇਤਾਵਨੀ ਦੇਣ ਵਾਸਤੇ ਵੀ ਜਿੰਨੀਆਂ ਤੁਸੀਂ ਇਧੀਆਂ ਲੈਣੀਆਂ ਨੇ ਲੈ ਲਾ ਸਾਡੇ ਕਤਾਰਾਂ ਬਹੁਤ ਲੰਮੀਆਂ ਨੇ ਅਸੀਂ ਉਹ ਪੰਜਾਬ ਦੇ ਜਾਏ ਆ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ 98% ਕਰਵਾਨੀਆਂ ਦਿੱਤੀਆਂ ਸੀ ਅੱਜ ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਲਈ 98% ਕਰਵਾਨੀਆਂ ਦੇਣ ਲਈ ਤਿਆਰ ਆ ਇਸ ਕਰਕੇ ਅਸੀਂ ਸਾਰੇ ਅੱਜ ਅਣਮਿੱਥੇ ਸਮੇਂ ਲਈ ਮਰਨ ਵਰਤੇ ਬੈਠੇ ਹਾਂ ਕੋਈ ਘਰੇ ਮੈਸੇਜ ਨਹੀਂ ਲਾਇਆ ਜੀ ਹੁਣ ਮੈਸੇਜ ਕੀਤਾ ਬੈਠਣ ਤੋਂ ਬਾਅਦ ਕਿ ਤਕੜੇ ਰਹੋ ਬਾਪੂ ਢੱਲੇਵਾਲ ਦੇ ਪਰਿਵਾਰ ਵਾਂਗੂੰ ਜਿਹੜਾ ਇਰਾਦਾ ਰੱਖਿਓ ਉਹਨਾਂ ਦੇ ਬੱਚਿਆਂ ਨੂੰ ਵੇਖਿਓ ਉਹਦੇ ਪਰਿਵਾਰ ਨੂੰ ਵੇਖਿਓ ਤੇ ਜਿੱਤ ਕੇ ਆਵਾਂਗੇ ਮਿਲਾਂਗੇ ਜ਼ਰੂਰ ਜਉਂਦੇ ਰਹੇ ਤੇ ਕਾਲੀਆਂ ਲੋਈਆਂ ਲੈ ਕੇ ਜਾ ਰਹੇ ਹਾਂ ਸਪੈਸ਼ਲ ਪ੍ਰੋਟੈਸਟ ਹਾਂਜੀ ਇਹ ਰੋਸ ਵਿੱਚ ਅਸੀਂ ਕਾਲੀਆਂ ਪੱਟੀਆਂ ਬਨਨ ਕੇ ਕਾਲੀਆਂ ਲੋਈਆਂ ਲੈ ਕੇ ਜਾ ਰਹੇ ਹਾਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਵੀ ਅਸੀਂ ਸਾਨੂੰ ਹਲੇ ਵੀ ਤੁਸੀਂ ਗੁਲਾਮ ਬਣਾ ਕੇ ਰੱਖਿਆ ਹੋਇਆ ਕਿਉਂਕਿ ਜੇ ਆਜ਼ਾਦ ਦੇਸ਼ ਵਿੱਚ ਅਸੀਂ ਆਪਣੀ ਰਾਜਧਾਨੀ ਵਿੱਚ ਨਹੀਂ ਜਾ ਸਕਦੇ ਅਸੀਂ ਅਵਧਰ ਆਜ਼ਾਦੀ ਨਾਲ ਪ੍ਰੋਟੈਸਟ ਨਹੀਂ ਕਰ ਸਕਦੇ ਇਸ ਕਰਕੇ ਅਸੀਂ ਕਾਲੀਆਂ ਪੱਟੀਆਂ ਬਨਨ ਕੇ ਕਾਲੀਆਂ ਲੋਈਆਂ ਲੈ ਕੇ ਜਾ ਰਹੇ ਹਾਂ ਹਰਿਆਣਾ ਸਰਕਾਰ ਵੱਲੋਂ ਦਲਨਾ ਉਦੋਂ ਸੀ ਉਹ ਮੂਰੇ ਹੋਇਆ ਗਿਆ ਕਿ ਕਿਹੜਾ ਕਹਿੰਦੇ ਜਿਹੜੇ ਹਰਿਆਣਾ ਪੁਲ ਤੋਂ ਮੂਰੀ ਆ ਗਏ ਬੀਖੋ ਸਰਕਾਰਾਂ ਅਤਿਆਚਾਰ ਕਰਦੀਆਂ ਹੁੰਦੀਆਂ ਨੇ ਅਸੀਂ ਤਾਂ ਮਰਨ ਵਾਸਤੇ ਤਿਆਰ ਆ ਉਹ ਭਾਵੇਂ ਪਿੱਛੋਂ ਮਾਰ ਦੇਣ ਉਹ ਭਾਵੇਂ ਅੱਗੇ ਹੋ ਕੇ ਮਾਰ ਦੇਣ ਉਹ ਉਹਨਾਂ ਦੀ ਮਰਜ਼ੀ ਆ ਅਸੀਂ ਤਾਂ ਚੱਲੀ ਮਰਨ ਵਾਸਤੇ ਆ ਅਗਗੇ ਮੰਗਾ ਮੰਨਵਾਉਣੀਆਂ ਨੇ ਕਿ ਜੇ ਮਰਨਾ ਉਹ ਸਰਕਾਰ ਵੇਖ ਲੇ ਵੀ ਸਾਨੂੰ ਮਾਰਨਾ ਇਹ ਸਾਡੀ ਮੰਗਾਂ ਮੰਨੀਆਂ ਨੇ ਕਿੰਨੇ ਕਿਲੋ ਮਾਰ ਚੱਲੂ ਰਹੇ ਜਿਹੜਾ ਅੱਜ 111 ਮਤਲਬ 111 ਜਿਹੜੇ ਜਾਉਂਗੇ ਇਹ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਦੇ ਸਾਡੀਆਂ ਮੰਗਾਂ ਦੀਆਂ ਮੁਕੰਮਲੀਆਂ ਜਾਂਦੀਆਂ ਉਹਨਾਂ ਚ ਇਹ ਸੰਘਰਸ਼ ਚੱਲਦਾ ਰਹੂਗਾ ਮੰਗਾਂ ਮੰਵਾ ਕੇ ਜਿੱਤ ਕੇ ਹੀ ਇਹ ਸੰਘਰਸ਼ ਖਤਮ ਹੋ ਸਕਦਾ ਕਿ ਨਹੀਂ ਤੇ ਇਹ ਸੰਘਰਸ਼ ਨਾ ਪੌਸੋ ਨਾ ਪੌਸੋ ਨਾ ਬੰਦਿਆ ਲਾਦੀ ਅਸੀਂ ਚਾਲ ਕਰਵਾਤੇ ਰਹਾਂਗਾ ਬੰਦਿਆ ਅਸੀਂ ਇਸਲੇ ਜੰਮੜਾਵਾ ਤੇ ਇਸ ਤੇ ਜਾਣਾ ਜਮਾਏ ਦਾਵਾ ਉਹ ਜਾ ਰਿਹਾ ਕਿ ਤਾਂ ਸਰਕਾਰ ਤੇ ਦਬਾਅ ਪਾਇਆ ਜਾ ਸਕੇ ਕਿ ਸਾਡੀਆਂ ਜਿਹੜੀਆਂ ਮੰਗੀਆਂ ਹੋਈਆਂ ਮੰਗਾਂ ਮੇ ਉਹ ਲਾਗੂ ਤਾਂ ਉਹ ਜਿਹੜਾ ਗਲਬਰਾ ਸਿਲਸਿਲਾ ਵਾ ਉੱਚਾ ਬੁਝਾ ਦੇ ਆਜਾ ਜੇ ਮਤਲਬ ਕਿ ਅੱਗੇ ਇਹ ਕਰਦੇਗਾ ਜਦੋਂ ਸਰਕਾਰ ਬਾਤਰੀ ਲਈ ਪਹੁੰਚ ਨਹੀਂ ਮੰਨੀ ਚਾਗੇ ਆਦੇ ਆਪਾਂ ਜੀ ਆਣਾ ਕਿ ਸਿੰਘਾਂ ਨੂੰ ਬੈਠੀ ਲੇਕਿਨ ਤੀਨਾਂ ਨਹੀਂ ਅੰਦਰ ਦੇ ਬਟਰੀ ਉਮਰ ਦੇ ਵਿੱਚ ਮਰੀਜ਼ ਹੌਟਲ ਆਪ ਜੀ ਤੋਂ 7 ਦਿਨਾਂ ਤੋਂ ਰਹਿ ਕੇ 15 ਦਿਨਾਂ ਲਈ ਸਭੀ ਗਾਰਮੀ ਲਈ ਹੋਵੇ ਬਾਰਡਰ ਦੇ ਬੱਚਾ ਹਰਦੇ ਦੇ ਬੱਚਾ ਨਾਮ ਸਾਡੇ ਸੰਬੋਧਨ ਮਿੱਤਰੋ ਅੰਤਰਰਾਸ਼ਟਰੀ ਪ੍ਰਾਪਤ ਸਮੇਂ ਦਿਨ ਬੰਦ ਉਸੇ ਤਰ੍ਹਾਂ ਸਾਡੇ ਸੰਬੋਧਨ ਦੁਨੀਆ ਨਾਲ ਸਾਥ ਕੀ ਜਾਨ ਦੇ ਰਾਹ ਸਾਡੇ ਪੰਜਾਬ ਨੂੰ ਜੀਵਨ ਦੇ ਸਤਿਕਾਰ ਨਾਲ ਚਾਹੇ ਸਨਾ ਦਾ ਕੰਮ ਕਰਦਾ ਅਸੀਂ ਲੱਗ ਪਏ ਸਾਡੀ ਸਰਕਾਰ ਦੀਆਂ ਛੇੜੇ ਮਿਲਣ